ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਆ ਫਿੱਕੇ ਫਿੱਕੀ ਸੋਏ।
ਜਿਸ ਤਰ੍ਹਾਂ ਫੱਫੇ ਦਾ ਉਚਾਰਨ ਕਰ ਰਹੇ ਹਨ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਆਮ ਫਿੱਕਾ ਕਹਿ ਜਾਂਦੇ ਹਨ, ਫਿੱਕਾ ਉਚਾਰਨ ਕਰਨਾ ਹੈ। ਫਿੱਕੋ ਫਿੱਕਾ ਸੱਦੀਐ, ਫਿੱਕੇ ਫਿੱਕੀ ਸੋਏ।
ਫਿੱਕਾ ਦਰਗਹਿ ਫਿਰ ਫਿੱਕਾ ਦਰਗਹਿ ਸੱਟੀਐ, ਮੋਹਿ ਥੁੱਕਾ ਫਿੱਕੇ ਪਾਹਿ। ਫਿੱਕਾ ਮੂਰਖ
ਪਾਏ ਹਾਹਾ ਨਹੀਂ ਹੈ, ਫਿੱਕਾ ਮੋਹਿ ਥੁੱਕਾ ਫਿੱਕੇ ਪਾਏ।
ਫਿੱਕਾ ਮੂਰਖ ਆਖੀਐ, ਪਾਣਾ ਲਹੈ ਸਜਾਏ। ਮਹੱਲਾ ਪਹਿਲਾ। ਅੰਦਰਹੁ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਅੱਠ ਸੱਠ ਤੀਰਥ ਜੇ ਨਾਵੈ।
860 ਤੀਰਥ, ਇਹ ਸੰਬੰਧਕ ਹੀ ਪਾਠ ਹੈ। 860 ਇਹ ਕਸ ਕੇ ਬੋਲਣਾ, 8 ਤੇ 60। 860 ਤੀਰਥ ਜੇ ਨਾ ਆਵਹਿ।
ਅੱਠ ਸੱਠ ਤੀਰਥ ਜੇ ਨਾਵੈ, ਉਤਰੈ ਉਤਰੈ ਨਾਹੀ ਮੈਲ।
ਉਤਰੈ ਨਾਹੀ ਮੈਲ।
ਉਤਰੈ ਨਾਹੀ ਮੈਲ।
ਜੇ ਕਹਤਾ ਉਤਰੈ ਨਾਹੀ ਮੈਲ ਤੇ ਹੋਰ ਬਣ ਜਾਣਾ।
ਜਿਨ ਪਟ ਅੰਦਰ ਬਾਹਰ ਗੁੱਦੜ।
ਜੇਨ ਪਟ ਅੰਦਰ ਬਾਹਰ ਗੁੱਦੜ।
ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ।
ਨੇਹੁ ਤੇਨ ਨੇਹੁ ਲੱਗਾ ਰੱਬ ਸੀਤੀ।
ਦੇਖ ਨੇ ਵਿਚਾਰ। ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹਿ।
ਦੇਖਣੇ ਦੇਖਣੇ ਵਿਚਾਰ।
ਹਾਂਜੀ। ਹਾਂਜੀ, ਤੇਨ ਨੇਹੁ ਲੱਗਾ ਰੱਬ ਸੀਤੀ ਦੇਖਣੇ ਵਿਚਾਰ।
ਦੇਖਣੇ ਹੋਣਾ ਫਿਰ ਦੇਖਣੇ ਨੇ।
ਹਾਂਜੀ, ਦੇਖਣੇ ਇਕੱਠਾ ਹੀ ਪਾਠ।
ਪਰਵਾਹ ਨਹੀਂ ਕਿਸੈ ਕੇਰੀ।
ਪਰਵਾਹ ਨਾਹੀ ਕਿਸੈ ਕੀਰੀ।
ਬਾਝ ਸੱਚੇ ਨਾਹਿ।
ਨਾ ਇਹ ਹਾਹੇ
ਬਾਝ ਸੱਚੇ ਨਾਹ।
ਹਾਹਾ ਪੂਰਾ ਬੋਲਣਾ, ਨਾਹ।
ਦਰ ਵਾਟ ਉੱਪਰ ਖਰਚ ਮੰਗਾ, ਜਬੈ ਦੇ ਤਾ ਖਾਹਿ। ਦੀਬਾਨ ਏਕੋ ਕਲਮ ਏਕਾ, ਹਮਾ ਤੁਮਾ ਮੇਲ।
ਇਹ ਹਮਾ ਤੁਮਾ, ਹਮਾ ਵੀ ਪੋਲਾ ਹੀ ਬੋਲਣਾ ਹੈ ਤੇ ਤੁਮਾ ਵੀ ਪੋਲਾ ਹੀ ਬੋਲਣਾ ਹੈ। ਹੇਠਾਂ ਹਰੰਤ ਲੱਗਿਆ ਹੋਇਆ ਮੰਮੇ ਦੇ, ਉਹ ਉਚਾਰਨ ਕਰਨਾ, ਥੋੜਾ ਜਿਹਾ ਭਾਰਾ ਬੋਲਣਾ, ਯਾਨੀ ਕੱਸ ਕੇ ਨਹੀਂ ਕਹਿਣਾ, ਹੰਮਾ ਤੁਮਾ ਨਹੀਂ ਕਹਿਣਾ ਹੈ।
ਦਰ ਲਏ ਲੇਖਾ ਪੀੜ ਛੁਟੈ।
ਦਰ ਲਏ ਲੇਖਾ ਪੀੜ ਛੁਟੈ।
ਨਾਨਕਾ ਜਿਉ ਤੇਲ।
ਹਾਂ, ਨਾਨਕਾ ਇੱਥੇ ਯਮਕ ਲਾ ਦੇਣੀ ਹੈ, ਜਿਉ ਤੇਲ।
ਪੌੜੀ। ਆਪੇ ਹੀ ਕਰਣਾ ਕੀਓ ਕਲ ਆਪੇ ਹੀ ਤੈ ਧਾਰੀਐ।
ਇਹ ਵੀ ਹੀਤੈ ਪਾਠ ਨਹੀਂ ਕਰਨਾ, ਕਲ ਆਪੇ ਹੀ ਇੱਥੇ ਠਮਕ ਲਾ ਦੇਣੀ ਹੈ, ਤੈ ਧਾਰੀਐ।
ਦੇਖੈ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚੱਲਸੀ ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨਹੁ ਵਿਸਾਰੀਐ। ਆਪਣ ਹੱਥੀ ਆਪਣਾ ਆਪੇ ਹੀ ਕਰ ਆਪੇ ਹੀ ਕਾਜ ਸਵਾਰੀਐ।
ਸ਼ਲੋਕ ਮਹੱਲਾ ਦੂਜਾ। ਏਹ ਕਿਨੇਹੀ ਆਸ ਕੀ ਦੂਜਾ ਲੱਗੈ ਜਾਏ, ਨਾਨਕ ਆਸ ਕਾਂਢੀਐ। ਇਹ ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਆਸਕ ਕਾਂਢੀਐ ਸਦ ਹੀ ਰਹੈ ਸਮਾਏ। ਚੰਗਾ ਚੰਗਾ ਕਰ ਮੰਨੇ, ਮੰਦਾ ਮੰਦਾ ਹੋਏ। ਇਹ ਚੰਗਾ ਪਦ ਤੇ ਵੀ ਯਮਕ ਹੈ, ਮੰਦਾ ਪਦ ਤੇ ਵੀ ਯਮਕ ਹੈ। ਆਸਕ ਇਹੋ ਨਾ ਆਖੀਐ, ਜੇ ਲੇਖੈ ਵਰਤੈ ਸੋਏ। ਮਹੱਲਾ ਦੂਜਾ। ਸਲਾਮ ਜਵਾਬ ਦੋਵੈ ਕਰੇ, ਮੁੰਡਹੁ ਕੁੱਥਾ ਜਾਏ। ਇਹ ਮੁੰਡਹੁ ਮੁੰਡਹੁ ਕੁੱਥਾ ਜਾਏ, ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਨਾਨਕ ਦੋਵੈ ਕੂੜੀਆ ਥਾਇ ਨ ਕਾਈ ਪਾਏ। ਨਾਨਕ ਪਾਤੇ ਯਮਕ ਲਾ ਦੇਣੀ ਹੈ। ਪੌੜੀ। ਜਿਤ ਸੇਵਿਆ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਜ਼ਰ ਨਿਹਾਲੀਐ। ਜਿਉ ਸਾਹਿਬ ਨਾਲ ਨਾ ਹਾਰੀਐ, ਦੇਵੇ ਹਾ ਪਾਸਾ ਢਾਲੀਐ। ਕਿਸ ਲਾਹੇ ਉੱਪਰ ਘਾਲੀਐ।
ਸ਼ਲੋਕ ਮਹੱਲਾ ਦੂਜਾ। ਚਾਕਰ ਲੱਗੈ ਚਾਕਰੀ ਨਾਲੇ ਗਾਰ ਬਵਾਦ, ਗੱਲਾ ਕਰੇ ਕਨੇਰੀਆ ਖਸਮ ਨ ਪਾਏ ਸਾਧ। ਆਪ ਗਵਾਏ ਸੇਵਾ ਕਰੇ ਤਾ ਕਿਛ ਪਾਏ ਮਾਨ। ਨਾਨਕ ਜਿਸਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਮਹੱਲਾ ਦੂਜਾ।
ਜੋ ਜੀਏ ਹੋਏ ਸੋ ਉਗਵੈ।
ਜੋ ਇੱਥੇ ਯਮਕ ਲਾ ਦੇਣੀ ਹੈ, ਜੀਏ ਨਹੀਂ ਕਹਿਣਾ ਹੈ। ਜੱਜੇ ਬਿਹਾਰੀ ਈੜੀ ਲਾ ਲਾ ਕੇ ਜਿਸ ਤਰ੍ਹਾਂ ਉਚਾਰਨ ਕੀਤਾ ਹੈ, ਜੱਜੇ ਦੀ ਬਿਹਾਰੀ ਵਧਾ ਕੇ ਈੜੀ ਤੇ ਆਵਾਜ਼ ਛੱਡ ਦੇਣੀ ਹੈ। ਜੀਏ ਹੋਏ ਸੋ ਉਗਵੈ ਮੋਹ ਕਾ ਕਹਿਆ ਵਾਵ।
ਜੋ ਜੀਏ ਹੋਏ ਸੋ ਉਗਵੈ ਮੁਹ ਕਾ ਕਹਿਆ ਵਾਉ। ਬੀਜੇ ਬਿਖ ਮੰਗੈ ਅੰਮ੍ਰਿਤ ਵੇਖਹੁ ਏਹੁ ਨਿਆਉ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਕਦੇ ਨ ਆਵੈ ਰਾਸ। ਜਿਹਾ ਜਾਣੈ ਤੇਹੋ ਵਰਤੈ ਵੇਖਹੁ ਕੋ ਨਿਰਜਾਸ।
ਵੇਖੋ ਕੋ, ਇੱਥੇ ਠਮਕ ਲਾ ਦੇਣੀ ਹੈ, ਵੇਖੋ ਕੋ ਨਿਰਜਾਸ।
ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੈ ਪਾਸ। ਸਾਹਿਬ ਸੇਤੀ ਹੁਕਮ ਨਾ ਚੱਲੈ ਕਹੀ ਬਣੈ ਅਰਦਾਸ। ਕੂੜ ਕਮਾਣੈ ਕੂੜੋ ਹੋਵੈ ਨਾਨਕ ਸਿਫਤ ਵਿਗਾਸ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਵਡਾਰੂ ਸਿਓ ਨੇਹ। ਪਾਣੀ ਅੰਦਰ ਲੀਕ ਜਿਉ।
ਇਹ ਵਡਾਰੂ ਹੀ ਉਚਾਰਨ ਕਰਨਾ, ਆਮ ਕਈ ਵਡਾਰੂ ਕਹਿ ਜਾਂਦੇ ਹਨ। ਵਡਾਰੂ ਸਿਓ ਨੇਹੁ।
ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨਾ ਥੇਹ। ਮਹੱਲਾ ਦੂਜਾ। ਹੋਏ ਇਆਣਾ ਕਰੇ ਕੰਮ ਆਣ ਨਾ ਸਕੈ ਰਾਸ। ਜੇ ਇੱਕ ਅੱਧ ਚੰਗੀ ਕਰੇ।
ਜੇ ਇੱਥੇ ਯਮਕ ਲਾ ਦੇਣੀ ਹੈ, ਇੱਕ ਅੱਧ ਚੰਗੀ ਕਰੇ, ਇੱਕ ਅੱਧ ਜਿਹੜਾ ਪਾਠ ਹੈ ਸੰਬੰਧਕ ਪਾਠ।
ਜੇ ਇੱਕ ਅੱਧ ਚੰਗੀ ਕਰੇ ਦੂਜੀ ਭੀ ਵੇਰਾਸ।
ਦੂਜੀ ਵੀ ਵੀਰਾਸ।
ਪੌੜੀ। ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਭਾਇ। ਹੁਰਮਤ ਤਿਸਨੋ ਅਗਲੀ ਓਹ ਵਜਹ ਭੇ ਦੂਣਾ ਖਾਏ।
ਓਹ ਵਜਹ ਭੇਦੂਣਾ ਖਾਏ, ਵਜਹ ਪੋਲਾ ਹੀ ਉਚਾਰਨ ਕਰਨਾ।
ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਵਜਹ ਗਵਾਏ ਅਗਲਾ ਮੋਹ ਮੋਹ ਚੋਟ ਪਾਣਾ ਖਾਏ।
ਧਿਆਨ ਨਾਲ ਉਚਾਰਨ ਕਰਨਾ। ਵਜਹ ਗਵਾਏ ਅਗਲਾ, ਫਿਰ ਮੰਮੇ ਔਂਕੜ ਹਾਹੇ ਲਾਏ, ਇਸ ਨੂੰ ਉਚਾਰਨ ਕਰਨਾ ਮੁਹੇ। ਫਿਰ ਮੰਮੇ ਔਂਕੜ ਹਾਹੇ ਸਿਆਰੀਏ, ਉਸ ਨੂੰ ਉਚਾਰਨ ਕਰਨਾ ਮੋਹ, ਯਾਨੀ ਮੁਹੇ ਮੋਹ ਪਾਣਾ ਖਾਏ।
ਵਜਹ ਗਵਾਏ ਅਗਲਾ ਮੋਹ ਮੋਹ ਪਾਣਾ ਖਾਏ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ। ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।